ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ, ਰੰਗ ਦੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਜਿਹੜੇ ਖਿਡਾਰੀ ਨੇ ਹੁਣ ਕਬੱਡੀ ਪਾਈ ਹੈ, ਇਹ ਕਾਲੂ ਨਾਲ ਸਪੋਰਟਸ ਕਲੱਬ ਦੇ ਲਈ ਖੇਡਦਾ ਹੈ। ਹਿਮਾਲਿਆ ਪਰਬਤ ਦਾ ਖਿਤਾਬ ਆਹ ਧਰਤੀ ਤੋਂ ਮਿਲਿਆ, ਐਸੇ ਧਰਤੀ ਤੋਂ ਆਹ ਮੁੰਡੇ ਨੇ ਕਹਿੰਦੇ ਕਿ ਮੋਟਰਸਾਈਕਲ ਜਿੱਤਿਆ ਹੈ। ਮੁੰਡਾ ਕਹਿੰਦੇ ਹੇਰ ਪਰਿਵਾਰ ਦਾ ਹੈ। ਸਮਾਈਲ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ।
ਏ ਆ ਏ ਆ
ਨਾਲ ਮੇਰੇ ਵੀਰੋ ਜਰਮਨ ਵਾਲਾ ਸੀਤੂ ਬਾਈ ਹੈ, ਗੁਰਵਿੰਦਰ ਜਰਮਨ ਹੈ, ਨਵਜੋਤ ਸੰਧੂ ਕੈਨੇਡਾ।
ਲਓ ਸੀਤੂ ਜਰਮਨ, ਏ ਏ ਏ ਏ ਏ ਏ ਏ ਸਮਾਈਲ, ਸਮਾਈਲ ਤੇ ਜੰਮ, ਸਮਾਈਲ ਤੇ ਜੰਮ, ਸਮਾਈਲ ਤੇ ਜੰਮ। ਇਸ ਵੇਲੇ ਟੱਕਰ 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 ਟੱਕਰ। ਏ ਕਿਆ ਹੋਇਆ, ਵੱਡੇ ਮਾਨ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਦਾਸ ਲਈ ਕਰਕੇ ਗਏ ਆ। ਆਓ ਇਸ ਵੇਲੇ ਅਵਤਾਰ ਤੇ ਕੀਚਰ, ਪਰ ਸਮਾਈਲ ਏ, ਆਓ ਸਾਹਮਣੇ ਏ, ਆਓ ਬੱਲੇ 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 ਬੱਲੇ,
ਲਓ ਸਮਾਈਲ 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 ਸਮਾਈਲ, ਮੁੰਡਾ ਹੇਰਾਂ ਦਾ ਕਰਦਾ ਕਮਾਲ ਮੇਰੇ ਮਿੱਤਰੋ, ਮੁੰਡਾ ਹੇਰਾਂ ਦਾ ਕਰਦਾ ਕਮਾਲ ਮੇਰੇ ਮਿੱਤਰੋ, ਮੁੰਡਾ ਹੇਰਾਂ ਦਾ ਕਰਦਾ
ਇੱਥੇ ਰੱਖੋ।
ਕਮਾਲ ਮੇਰੇ ਮਿੱਤਰੋ।
ਬਾਬਾ ਦੀਪ ਸਿੰਘ ਕਬੱਡੀ ਕਲੱਬ 34 ਪੇ ਦੀ ਸਾਰੀ ਟੀਮ ਨੂੰ ਕਹਿੰਦੇ 10 ਕਿਲੋ ਬਦਾਮਾਂ ਨਾਲ ਸਨਮਾਨ ਕੀਤਾ ਜਾਣਾ ਹੈ। ਲਓ ਰੇਡ ਪਾਉਣ ਲਈ ਖਿਡਾਰੀ ਤਿਆਰ, ਮੁੰਡਾ ਕਹਿੰਦੇ ਹੇਰ ਪਰਿਵਾਰ ਦਾ, ਐਸੇ ਧਰਤੀ ਤੋਂ ਮੋਟਰਸਾਈਕਲ ਜਿੱਤਿਆ, ਬਾਬਾ ਜੀ ਦੀ ਵੱਡੀ ਕਿਰਪਾ ਹੈ।
ਏ ਬੱਲੇ ਬੱਲੇ ਬੱਲੇ, ਹੇਰਾਂ ਦਾ ਮੁੰਡਾ ਕਰਦਾ ਏ ਕਮਾਲਾਂ, ਆਹ ਲਾਉਂਦਾ ਚੋਟੀ ਦੇ ਜੱਫੇ ਤੇ ਬੱਲੇ ਬੱਲੇ ਇਧਰ ਛੋਟਾ ਬੱਚਾ ਪ੍ਰਦੀਪ ਬਰਾੜ ਆ ਕਹਿੰਦੇ।
ਅੱਜ ਸੱਜੀਆਂ ਤੇ ਖੱਬੀਆਂ ਬਾਹਾਂ ਕਹਿੰਦੇ ਸੀਤੂ ਬਾਈ ਹੋਰਾਂ ਦੀਆਂ ਪੁੱਜੀਆਂ ਹੋਈਆਂ ਨੇ। ਮਹਾਨ ਕਬੱਡੀ ਖਿਡਾਰੀ ਜਰਮਨ ਦੇ ਵਿੱਚ ਜਾ ਬੈਠਾ ਹੈ, ਲੰਮਾ ਸਮਾਂ ਦੁਬਈ 'ਚ ਬਿਤਾਇਆ, 5 ਸਾਲ ਕਹਿੰਦੇ ਦੁਬਈ ਦੇ ਵਿੱਚ ਖੇਡਿਆ। ਲਓ ਸਮਾਈਲ, ਇਹ ਹੈ ਕਹਿੰਦੇ ਹੇਰ ਪਰਿਵਾਰ ਦਾ ਸਮਾਈਲ, ਜਿਹਦਾ ਵੱਖਰਾ ਸਟਾਈਲ।
ਕੇ ਲਓ ਸਾਹਮਣੇ ਸੱਤੂ ਦੀ ਰੇਡ ਪੈਂਦੀ ਹੈ, ਮਣੀ ਬਾਈ ਕਰੀ ਜ਼ਿਕਰ।
ਲਾਈਟਾਂ ਵਾਲੇ ਭਰਾ ਨੂੰ ਬੇਨਤੀ ਹੈ ਜਰੂਰ ਜਿਹੜੀਆਂ ਲਾਈਟਾਂ ਆਨ ਕਰ ਦਈਏ। ਆਹ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਸੱਤੂ ਆ ਗਿਆ 42 ਜੀ ਜੀ ਵਾਲਾ। ਇਹਦੇ ਦੋ ਜੱਫੇ 1000 ਦੇ। ਟੱਕਰ ਖੇਡ ਮੈਦਾਨ ਦੇ ਅੰਦਰ ਲੱਗਦਾ ਜ਼ੋਰ। ਆਹ ਕਬੱਡੀ ਦਾ ਹਿਮਾਲਿਆ ਪਰਬਤ ਆ ਕਹਿੰਦੇ।